ਸਾਰੇ ਭੈਣ ਦੀ ਲੰਨ, ਕੋਈ ਵੀ ਨਹੀਂ ਆਪਣੇ ਪਿੰਡ 'ਚ ਬੰਦਾ ਹੋਣਾ।
ਆਏ ਤਾਂ ਤੇਰਾ ਬਾਅਦ ਚ ਗਏ ਨੇ।
ਮੈਂ ਅੱਗੇ ਤਾਂ ਕੋਈ ਗੱਲ ਨਹੀਂ ਤੈਨੂੰ, ਤੂੰ ਘਰੇ ਵੇਖ ਕੇ ਫਿਰ ਇੱਧਰ ਗਈ, ਫਿਰ ਇੱਧਰ ਬਾਹਰ ਕੇ ਗਈ ਕੋਈ ਨਹੀਂ ਗਈ। ਤੂੰ ਸੌ ਤੱਕ ਵੀ ਨਹੀਂ ਗਈ ਹੈ। ਮੈਂ ਸਾਰੇ ਥਾਂ ਗਈ, ਸਾਰੇ ਥਾਂ ਗਈ।
ਫੋਨ ਲਾਦਾ ਮੈਂ ਪੁੱਛ ਕੇ ਆਈ
ਕਿੱਥੇ ਨਹੀਂ ਗਈ ਤੂੰ ਆਪ?
ਪੈਣ ਕੋਲ
ਇਹ ਸਵੇਰ ਦੀ ਕਿੱਥੇ ਕਿੱਥੇ ਨਹੀਂ ਗਈ, ਮੈਨੂੰ ਇਹ ਦੱਸ।
ਸੁਖਣਾ ਆ ਗਿਆ ਘਰੇ ਆਏ ਨੇ।
ਜਦੋਂ ਦੀ ਆਏ ਨੇ ਇੱਕ ਘੰਟਾ ਦੋ, ਤੈਨੂੰ ਪੁੱਛ ਕਿੱਥੇ ਨਹੀਂ ਗਈ?
ਵੀ ਉਹਨਾਂ ਨੂੰ ਸੁਖਣਾ ਆ ਗਿਆ ਘਰੇ ਆ ਗਏ। ਐਵੇਂ ਮਾਰ ਦਿਓ, ਇਹ ਤੇਰੇ ਤੇ ਪੈਣਾ ਸਾਰਾ ਸਵੇਰੇ। ਕਿਉਂ ਤੇਰੇ ਤੇ ਤੁਹਾਡੇ ਤੇ ਪੈਣਾ?
ਤੂੰ ਫੋਨ ਲਾਇਆ ਤੂੰ
ਤੁਹਾਡੇ ਤੇ ਪੈਣਾ, ਸਿੱਧੀ ਜਿਹੀ ਗੱਲ। ਤੁਸੀਂ ਬੰਦੇ ਕੱਲੇ ਨੇ ਐਵੇਂ ਕਿਵੇਂ ਆ ਗਏ ਹੋ?
ਆਈ ਜਦੋਂ
ਜਦੋਂ ਆਪਣਾ ਨਿਕਲਿਆ ਪੰਚਾਇਤ ਦੇ ਵਿੱਚ ਐਵੇਂ ਕਿਵੇਂ ਬੰਦੇ ਆ ਗਏ?
ਅੱਗੇ ਲੱਗ ਕੇ ਤੇ ਉਹਦੇ ਤੇ ਦਿਓ ਪਰਚਾ ਫਿਰ ਤੁਸੀਂ ਨਾਲ।
ਨਾਲ ਆਹੋ।
ਭਾਈ ਚੱਲੇ, ਇਹਨੇ ਰੋਕਿਆ ਸਾਨੂੰ, ਇਹ ਨਹੀਂ ਜਾਣਾਗਾ। ਓ ਯਾਰ, ਪਿੰਡ ਨੇ ਨਿਬੇੜਿਆ, ਹੋਰ ਤੈਨੂੰ ਲਿਖ ਕੇ ਦੇ ਰਿਟਰਨ ਚ ਕਿੰਨੇ ਨਿਬੇੜਿਆ? ਕਮਾਲ ਹੋ ਗਈ, ਸੌ ਵਾਰੀ ਤੂੰ ਪੁੱਛ ਲਿਆ ਕਿੰਨੇ
ਉਹਨਾਂ ਤੇ ਕਾਰਵਾਈ ਹੋਣੀ ਹੁਣ।
ਫਿਰ ਮੈਂ ਤਾਂ ਰੌਲਾ ਪਾ, ਕੋਈ ਤਾਂ ਆਇਆ ਨਹੀਂ। ਬਾਹਰ ਦੇ ਬੰਦੇ ਆ ਗੱਲ
ਭਰਾਵਾ, ਉਹਨਾਂ ਕੋਲ ਸਾਹਮਣੇ ਸਾਰਿਆਂ ਨੇ ਰੋਕਿਆ ਆਪਣੇ ਮੁੰਡੇ ਸਾਰਿਆਂ ਨੂੰ।
ਫਿਰ ਉਹੀ ਗੱਲ। ਉਹ ਬੰਦੇ ਸੌ ਬੰਦਾ ਇਕੱਠਾ ਹੋਇਆ, ਮੈਂ ਆ ਕੇ ਮੈਂ ਖੜਿਆ ਉੱਥੇ, ਤੁਸੀਂ ਤਾਂ ਬਾਅਦ ਚ
ਜਦੋਂ ਆਏ ਉਦੋਂ ਫੋਨ ਲਾਉਂਦੇ ਵੀ ਭਾਈ ਬੰਦੇ ਆ ਗਏ, ਉਦੋਂ ਤੂੰ ਮੈਨੂੰ
ਮੈਂ ਮੈਂ ਉਦੋਂ ਉੱਥੇ ਖੜਿਆ, ਉਹਦਾ ਵੜਿਆ ਕੋਈ ਨਹੀਂ।
ਨਹੀਂ, ਇਹਨੇ ਰੋਕਿਆ ਨੇ ਛਿੰਦੂ।
ਅੱਜ ਪੁੱਛਦਾ ਪਿਆ।
ਨਿਰਮਲ ਕੌਰ।
ਨਿਰਮਲ ਕੌਰ, ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ। ਅਸੀਂ ਨਾਲ ਗਵਾਂਢੀ ਉਹਨਾਂ ਦੇ, ਬਾਰੇ ਕੇ ਰਹਿੰਦੇ ਬਸਤੀ।
ਇਹ ਕਿਸ ਤਰ੍ਹਾਂ ਜਿਹੜਾ ਹਮਲਾ ਕਿੰਨਾ?
ਇਹ ਹਮਲਾ ਉਹਨਾਂ ਪਤਾ ਨਹੀਂ ਹੁਣ ਕਿਹੜੇ ਸੀ, ਉਹਨਾਂ ਹਮਲਾ ਕੀਤਾ ਤੇ ਸਾਡੇ ਘਰੇ ਸਮਾਨ ਸੁੱਟਿਆ। ਉਹਨਾਂ ਦੇ ਬੂਹੇ ਪਹਿਲਾਂ ਤੋੜੇ, ਫਲੈਸ਼ ਮੇਰੇ ਬਾਥਰੂਮ ਉੱਤੇ ਚੜ ਕੇ ਮੇਰੇ ਘਰੇ ਮੰਜੇ ਸੁੱਟੇ, ਇੱਟਾਂ ਵੀ ਸੁੱਟਦੇ ਰਹੇ। ਮੇਰੇ ਬੱਚੇ ਸ਼ੁਕਰ ਇੱਥੇ ਬਚ ਗਏ ਨੇ, ਮੈਂ ਮੰਜੇ ਇੱਥੇ ਕੋਲੇ ਡਾਈ ਬੈਠੀ ਸੀ।
ਕਿੰਨੇ ਕੁ ਜਣੇ ਅੰਦਰ ਘਰ ਦੇ?
ਇਹ ਘਰ ਦੇ ਪਤਾ ਨਹੀਂ ਕਿੰਨੇ ਜਣੇ ਹੈਗੇ ਸੀ, ਪਰ ਵਾਹਵਾ ਜਣੇ ਸੀ।
ਹਥਿਆਰ ਸੀਗੇ ਫੜੇ?
ਹਾਂਜੀ, ਕਿਸੇ ਦੇ ਹੱਥੇ ਕਾਪੇ ਸੀ, ਕਿਸੇ ਦੇ ਹੱਥੇ ਇੱਟਾਂ ਸੀ, ਕਿਸੇ ਦੇ ਕੁਛ ਸੀ।
ਅੱਛਾ, ਕਿ ਮੰਜੇ ਇੱਧਰ ਕੋਲ?
ਹਾਂ, ਮੰਜੇ ਇੱਧਰ ਸੁੱਟ ਦਿੱਤੇ ਨੇ ਮੇਰੇ ਘਰੇ।
ਗੁਆਂਢੀਆਂ ਦੇ ਨੇ ਮੰਜੇ?
ਆ ਜੇ ਮੰਜੇ ਪਏ ਨੇ ਤੇ ਇੱਟਾਂ ਵੀ ਸੁੱਟੀਆਂ ਨੇ।
ਇੱਟਾਂ ਵੀ ਇੱਧਰ ਚਲਾਉਂਦੇ ਨੇ?
ਹਾਂਜੀ, ਸ਼ੁਕਰ ਇਹ ਵਿਚਾਰੇ ਨਹੀਂ ਹੈਗੇ, ਨਹੀਂ ਤੇ ਇਹਨਾਂ ਦਾ ਨੁਕਸਾਨ ਬਹੁਤ ਹੋਣਾ ਸੀ।
ਹਾਂ, ਹਾਂ।
ਇਹਨਾਂ ਦੀ ਬਚਤ ਹੋ ਗਈ ਹੈ।
ਠੀਕ, ਹੁਣ ਗੁੰਡਾਗਰਦੀ ਕੋਈ ਨੱਥ ਵੀ ਪੈਣੀ ਚਾਹੀਦੀ ਹੈ।
ਹਾਂਜੀ, ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ।
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ, ਕਿੱਥੇ ਰਹਿੰਦੇ ਹੋ?
ਅਸੀਂ ਨਵੇਂ ਬਾਰੇ ਕੇ ਬਸਤੀ ਰਹਿੰਦੇ ਜੀ।
ਅੱਛਾ ਪ੍ਰੇਮ ਸਿੰਘ, ਕੀ ਗੱਲਬਾਤ ਹੋਈ ਜਿਹੜੀ?
ਸਾਡੇ ਜੀ ਪਿੰਡ 'ਚ ਕੁੜੀ ਰਹਿੰਦੀ ਸੀ ਇੰਟਰਕਾਸਟ ਦੀ, ਤੇ ਸਾਡੇ ਮੁੰਡੇ ਨਾਲ ਭੱਜ ਗਈ ਸੀਗੀ। ਉਹਨੇ ਮੁੰਡੇ ਨੂੰ ਪਰੇਸ਼ਾਨ ਕੀਤਾ, ਜ਼ਬਰਦਸਤੀ ਕੀਤੀ, ਮੈਂ ਜੋ ਨਾ ਗਿਆ ਮੈਨੂੰ ਲੈ ਕੇ ਤੇ ਮੈਂ ਕੁਝ ਖਾ ਕੇ ਮਰ ਜਾਂਗੀ, ਤਾਂ ਵੀ ਤੇਰਾ ਨਾਲ ਆਵਾਂਗੀ। ਇਸ ਕਰਕੇ ਸਾਡਾ ਲੜਕਾ ਮਜਬੂਰ ਹੋ ਕੇ ਉਸ ਨੂੰ ਲੈ ਗਿਆ ਸੀਗਾ। ਤੇ ਅਸੀਂ ਕੁਝ ਹੀ ਦਿਨਾਂ ਬਾਅਦ ਮ- ਮਾਂ ਪਿਓ ਦੀ ਮੰਗ ਸੀ ਕਿ ਅਸੀਂ ਕੁੜੀ ਤੁਹਾਨੂੰ ਨਹੀਂ ਰਿਸ਼ਤਾ ਦੇ ਸਕਦੇ, ਤੁਸੀਂ ਸਾਨੂੰ ਕੁੜੀ ਸਾਡੀ ਵਾਪਸ ਕਰ ਦਿਓ। ਅਸੀਂ ਜੀ ਕੁਝ ਦਿਨ ਲੱਭ ਕੇ ਕੁੜੀ ਉਹਨਾਂ ਨੂੰ ਵਾਪਸ ਕਰਤੀ ਤੇ ਪੰਚਾਇਤ ਬਿਠਾ ਕੇ ਉਹਨਾਂ ਨੇ ਕਾਨੂੰਨ ਦੇ ਹਿਸਾਬ ਤੇ ਸਾਡੇ ਨਾਲ ਕੁਝ ਸ਼ਰਤਾਂ ਰੱਖੀਆਂ ਕਿ ਅਗਰ ਤੁਸੀਂ ਇਸ ਪਿੰਡ 'ਚ ਰਹਿਣਾ ਚਾਹਦੇ ਹੋ ਤੇ ਫਿਰ ਤੁਹਾਨੂੰ ਕੁੜੀ ਛੱਡਣੀ ਪਊਗੀ ਜਾਂ ਕੁੜੀ ਫਿਰ ਰਹੂਗੀ ਤਾਂ ਥਾਂ ਦੀ ਸ਼ਰਤ ਰੱਖੇਗੀ ਜੀ, ਜਿੰਦੇ ਵੱਲੋਂ ਪਹਿਲ ਆਊਗੀ ਉਹ ਜੀ ਘਰ ਦੀ ਥਾਂ ਛੱਡ ਕੇ ਚਲਾ ਜਾਊਗਾ। ਅਸੀਂ ਤਾਂ ਪਹਿਲਾਂ ਹੀ ਜੀ ਘਰ ਚੋਂ ਬਾਹਰ ਰਹਿ ਰਹੇ ਸੀਗੇ, ਸਾਡੇ ਘਰ ਵਿੱਚ ਤਾਲੇ ਲੱਗੇ ਹੋਏ ਸਨ। ਪਰ ਇਸ ਜਦੋਂ ਅਸੀਂ ਘਰੇ ਆਏ, ਬੂਹਾ ਖੋਲ੍ਹਿਆ, ਇਸ ਨੂਪ ਕੌਰ ਨੇ ਸਾਡੇ ਘਰ ਵੱਲ ਵੇਖਿਆ ਤੇ ਉਸ ਗੁੰਡਿਆਂ ਨੂੰ ਇਹਨੇ ਫੋਨ ਕੀਤਾ। ਉਹ ਪਹਿਲਾਂ ਪੁਲਿਸ ਵਾਲੇ ਬਣ ਕੇ ਆਏ, ਮੈਨੂੰ ਲੈ ਗਏ ਚੱਕ ਕੇ, ਮੈਨੂੰ ਕੁੱਟਮਾਰ ਕਰਕੇ ਸੁੱਟ ਗਏ। ਮੈਨੂੰ ਕਹਿੰਦੇ ਤੂੰ ਵੀਹ ਹਜ਼ਾਰ ਰੁਪਈਆ ਦੇ, ਅਸੀਂ ਮੁਲਾਜ਼ਮ ਆ, ਤੇਰਾ ਰਾਜੀਨਾਮਾ ਕਰਾ ਰਹੇ ਹਾਂ।
ਨਕਲੀ ਪੁਲਿਸ ਵਾਲੇ ਬਣ ਕੇ ਆਏ?
ਨਕਲੀ ਪੁਲਿਸ ਵਾਲੇ ਬਣ ਕੇ ਆਏ ਤੇ ਮੈਨੂੰ ਲੈ ਕੇ ਕੁੱਟਮਾਰ ਕਰਕੇ ਛੱਡ ਗਏ। ਤੇ ਜਿਵੇਂ ਹੀ ਮੈਂ ਦਸ ਪੰਦਰਾਂ ਮਿੰਟਾਂ ਬਾਅਦ ਘਰੇ ਪਹੁੰਚਿਆ ਤੇ ਮੰਜਿਆਂ ਤੇ ਸੌਣ ਲੱਗੇ ਤੇ ਉਹਨਾਂ ਨੇ ਗੁੰਡਾਗਰਦੀ ਕਰਤੀ ਤੇ ਨੂਪ ਕੌਰ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਛੱਡਣਾ ਨਹੀਂ। ਤੇ ਇਸ ਕਰਕੇ ਮੈਂ ਇਨਸਾਫ ਚਾਹਣਾ, ਜੋ ਸ਼ਰਤਾਂ ਸੀ ਮੈਨੂੰ ਮਨਜ਼ੂਰ ਸੀਗੀਆਂ।
ਇਹ ਇਹ ਕੌਣ ਸੀ ਲਲਕਾਰੇ ਮਾਰਨ ਵਾਲੇ?
ਲਲਕਾਰੇ ਵਾਲੇ ਨੂਪ ਕੌਰ ਸੀਗੀ ਜੀ, ਲੜਕੀ ਦੀ ਮਾਂ ਸੀ ਜੀ।
ਕੁੜੀ, ਲੜਕੀ ਦੀ ਮਾਂ? ਠੀਕ।
ਇਹਨਾਂ ਨੇ ਸਾਨੂੰ ਮਜਬੂਰ ਕੀਤਾ, ਅਸੀਂ ਘਰੋਂ ਰਹਿਣ ਤੋਂ, ਅਸੀਂ ਘਰ ਨਹੀਂ ਰਹਿ ਰਹੇ ਸੀ, ਅਸੀਂ ਬਾਹਰ ਰਹਿ ਰਹੇ ਸੀਗੇ। ਸਾਡੇ ਘਰ 'ਚ ਤਾਲਾ ਲੱਗਿਆ ਸੀ। ਅਸੀਂ ਇੱਕ ਦਿਨ ਘਰ ਤੇ ਆਏ ਸੀਗੇ ਤੇ ਉਸੇ ਦਿਨ ਇਹਨੇ ਸਾਨੂੰ ਰਾਤ ਨੂੰ ਹਮਲਾ ਕਰਾ ਦਿੱਤਾ ਗਿਆ।
ਹਮਲਾ ਕਰਾ ਤਾਂ ਕਿੰਨੀ ਕੁ ਭੰਨ ਤੋੜ ਹੋਈ ਗੁੰਡਾ?
ਭੰਨ ਤੋੜ ਦੇ ਸਾਰੇ ਘਰ 'ਚ ਕੁਛ ਸਮਾਨ ਨਹੀਂ, ਕੁਛ ਨਹੀਂ ਛੱਡਿਆ ਉਹਨਾਂ ਨੇ। ਮੋਟਰਸਾਈਕਲ ਸੀਗਾ, ਜੋ ਫਰਿੱਜ ਸੀ, ਜੋ ਕੂਲਰ ਸੀ, ਮੇਰੇ ਘਰ ਦਾ ਕੁਛ ਨਹੀਂ ਛੱਡਿਆ ਜੀ ਉਹਨਾਂ। ਮੰਜੇ ਤੇ ਵੀ ਗੁਆਂਢੀਆਂ ਘਰੇ ਸੱਟ ਦਿੱਤੇ। ਸਾਨੂੰ ਮਾਰਨ ਲੱਗੇ, ਅਸੀਂ ਭੱਜ ਆਪਦੀ ਜਾਨ ਬਚਾਈ। ਤੇ ਹਥਿਆਰ ਉਹਨਾਂ ਕੋਲੇ ਗਈ ਪਿਸਟਲ ਜਾਂ ਕਾਪੇ ਜਾਂ ਤਲਵਾਰਾਂ ਸੀਗੀਆਂ।
ਕੀ ਕੀ ਹਥਿਆਰ ਸੀਗੇ ਅੰਦਰ ਲੈ ਕੇ?
ਬੰਦੇ ਇੰਨੇ ਘਰ ਦੇ ਵਿੱਚ ਦਾਖਲ ਹੋ ਕੇ ਸਾਡੇ ਘਰੇ ਸਮਾਨ ਦੀ ਤੋੜ ਫੋੜ ਬਹੁਤ ਕੀਤੀ, ਕੁਛ ਵੀ ਨਹੀਂ ਛੱਡਿਆ, ਸਾਡੇ ਘਰ ਦਾ ਕੁਛ ਵੀ ਨਹੀਂ ਛੱਡਿਆ ਜੀ।
ਘਰ ਦੇ ਵਿੱਚ ਵੜ ਗਏ? ਗੇਟ ਪੱਟ ਕੇ ਦਾਖਲ ਹੋਏ ਨੇ?
ਗੇਟ ਤੋੜ ਕੇ ਦਾਖਲ ਹੋਏ ਨੇ, ਗੇਟ ਨੂੰ ਇੱਟਾਂ ਮਾਰੀਆਂ, ਗੇਟ ਦੀ ਬੁਰਜੀ ਤੋੜਤੀ। ਇਹ ਅਣਗਿਣਤ ਬੰਦੇ ਬਹੁਤ ਜ਼ਿਆਦਾ ਸੀਗੇ ਜੀ।
ਇੰਨੀ ਕੁ ਗੁੰਡਾਗਰਦੀ ਕੀਤੀ? ਜੇ ਕੋਈ ਛਡਾਉਣ ਆਉਂਦਾ ਸੀ ਤਾਂ ਉਹਨਾਂ ਨੂੰ ਕੀ ਕਹਿੰਦੇ?
ਜੋ ਕੋਈ ਛਡਾਉਣ ਆਉਂਦਾ ਸੀ ਤਾਂ ਉਹਨੂੰ ਕਹਿੰਦੇ ਸੀ ਤੁਸੀਂ ਆਪਦੇ ਪਾਸੇ ਰਹੋ, ਨਹੀਂ ਤੁਹਾਨੂੰ ਵੀ ਕੁੱਟਮਾਰ ਕਰਾਂਗੇ।
ਕੁੱਟਮਾਰ ਕਰਨੀ।
ਹਾਂਜੀ, ਇਸ
ਹੁਣ ਇਹ ਇਹੋ ਜਿਹੇ ਅਨਸਰਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਇਸ ਤਰ੍ਹਾਂ ਇਨਸਾਫ ਚਾਹੀਦਾ, ਇਹਨਾਂ ਨੂੰ ਪੂਰੀ ਸਜ਼ਾ ਕੜੀ ਤੋਂ ਕੜੀ ਮਿਲਣੀ ਚਾਹੀਦੀ ਹਨ, ਕਿਉਂਕਿ ਮੇਰੇ ਘਰ ਦਾ ਸਮਾਂ ਕੁਛ ਨਹੀਂ ਛੱਡਿਆ ਇਸ ਗੁੰਡਾਗਰਦੀ ਵਾਲਿਆਂ ਨੇ। ਪਹਿਲਾਂ ਉਹ ਨਕਲੀ ਪੁਲਿਸ ਵਾਲੇ ਬਣ ਕੇ ਆਏ, ਫਿਰ ਉਹ ਗੁੰਡਾਗਰਦੀ ਕਰਕੇ ਸਾਡੇ ਘਰ 'ਚ ਦਾਖਲ ਹੋਏ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਭੰਨ ਤੋੜ ਕੀਤੀ?
ਭੰਨ ਤੋੜ ਕੀਤੀ, ਵਾਧੂ ਕੀਤੀ ਹੈ ਜੀ।
ਕਿੰਨੇ ਕੁ ਜਣੇ ਸੀ ਉਹ ਬੰਦੇ ਜਿਹੜੇ ਮੂੰਹ ਬੰਨੇ ਸੀ?
ਉਹ ਘੱਟ ਤੋਂ ਘੱਟ ਵੀ ਜੀ ਦਸ ਪੰਦਰਾਂ ਬੰਦੇ ਸੀਗੇ ਜਿਨ੍ਹਾਂ ਕੋਲੇ ਨੰਗੀਆਂ ਤਲਵਾਰਾਂ ਜਾਂ ਕਾਪੇ ਹਨ। ਆਂਢ ਗੁਆਂਢ ਕੋਈ ਡਰਦਾ ਉਹਨਾਂ ਨੂੰ ਨਹੀਂ ਛੇੜਦਾ ਸੀਗਾ ਜੀ।
ਹਾਂ ਹਾਂ ਜਦੋਂ ਤੁਹਾਡੇ ਮਾਰਨ ਲੱਗੇ ਤੁਸੀਂ ਫਰਾਰ
ਜਦੋਂ ਸਾਡੇ ਮਾਰਨ ਲੱਗੇ ਸਾਨੂੰ ਪਤਾ ਲੱਗਾ ਤੇ ਅਸੀਂ ਘਰ ਦੇ ਪਿੱਛੋਂ ਦੀ ਭੱਜ ਕੇ ਨਿਕਲ ਗਏ ਜੀ। ਅਸੀਂ ਪਾਸੇ ਜਾਨ ਬਚਾਉਣ ਲਈ ਨਿਕਲ ਗਏ ਤੇ ਉਹਨਾਂ ਨੇ ਸਾਡੇ ਘਰ ਦੀ ਵੜਦਿਆਂ ਨਾਲ ਹੀ ਤੋੜ ਫੋੜ ਕਰ ਦਿੱਤੀ।
ਜਾਣ ਕਾਰ
ਜੋ ਸਮਾਨ ਹੈ, ਮੋਟਰਸਾਈਕਲ ਨਵਾਂ ਤੋੜਤਾ ਜੀ, ਹਰ ਇੱਕ ਇਨਸਾਨ ਸਾਰੀ ਚੀਜ਼ ਤੋੜਤੀ, ਮੇਰਾ ਕੁਛ ਨਹੀਂ ਛੱਡਿਆ ਜੀ। ਮੈਂ ਤਾਂ ਇਨਸਾਫ ਚਾਹੀਦਾ ਮੈਨੂੰ, ਇਸ ਚੀਜ਼ ਦਾ ਮਿਲਣਾ ਚਾਹੀਦਾ।
ਬਾਰੀਕੇ ਦੇ ਵਿੱਚ ਆਏ ਹੋ, ਕੀ ਵੇਖਿਆ ਜੀ ਇੱਥੇ?
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ ਦਸ ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ।
ਹਾਂਜੀ
ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਹਾਂਜੀ ਹਾਂਜੀ ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ ਵਿੱਚ।
ਮੈਂ ਕਿਹਾ ਜੀ ਦੇਖਦੇ ਪਏ ਸਾਰਾ ਕੁਝ ਕਰਦੇ ਆ, ਕੋਈ ਨਹੀਂ, ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ। ਠੀਕ।
ਨਿਰਮਲ ਕੌਰ।
ਨਿਰਮਲ ਕੌਰ, ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਅਸੀਂ ਨਾਲ ਗੁਆਂਢੀ ਉਹਨਾਂ ਦੇ, ਬਾਰੇ ਕੇ ਰਹਿੰਦੇ ਬਸਤੀ।
ਅੱਛਾ, ਇਹ ਕਿਸ ਤਰ੍ਹਾਂ ਜਿਹੜਾ ਹਮਲਾ ਕਿਹਨਾਂ ਨੇ ਕੀਤਾ, ਕਿਵੇਂ ਕੀਤਾ?
ਇਹ ਹਮਲਾ ਉਹਨਾਂ ਪਤਾ ਨਹੀਂ ਹੁਣ ਕਿਹੜੇ ਸੀ, ਉਹਨਾਂ ਹਮਲਾ ਕੀਤਾ ਤੇ ਸਾਡੇ ਘਰੇ ਸਮਾਨ ਸੁੱਟਿਆ, ਉਹਨਾਂ ਦੇ ਬੂਹੇ ਪਹਿਲਾਂ ਤੋੜੇ, ਫਲੈਸ਼ ਮੇਰੇ ਬਾਥਰੂਮ ਉੱਤੇ ਚੜ ਕੇ ਮੇਰੇ ਘਰੇ ਮੰਜੇ ਸੁੱਟੇ, ਇੱਟਾਂ ਵੀ ਸੁੱਟਦੇ ਰਹੇ।
ਹਾਂ ਹਾਂ
ਮੇਰੇ ਬੱਚੇ ਸ਼ੁਕਰ ਇੱਥੇ ਬਚ ਗਏ ਨੇ, ਮੈਂ ਮੰਜੇ ਇੱਥੇ ਕੋਲੇ ਡਾਈ ਬੈਠੀ ਸੀ।
ਕਿੰਨੇ ਕੁ ਜਣੇ ਅੰਦਰ ਘਰ ਦੇ ਦਾਖਲ ਹੋ ਗਏ?
ਇਹ ਘਰ ਦੇ ਪਤਾ ਨਹੀਂ ਕਿੰਨੇ ਜਣੇ ਹੈਗੇ ਸੀ, ਪਰ ਵਾਹਵਾ ਜਣੇ ਸੀ।
ਸਾਰਿਆਂ ਦੇ ਉੱਤੇ ਹਥਿਆਰ ਸੀਗੇ ਫੜੇ?
ਹਾਂਜੀ, ਕਿਸੇ ਦੇ ਹੱਥੇ ਕਾਪੇ ਸੀ, ਕਿਸੇ ਦੇ ਹੱਥੇ ਇੱਟਾਂ ਸੀ, ਕਿਸੇ ਦੇ ਕੁਛ ਸੀ।
ਅੱਛਾ, ਕੀ ਮੰਜੇ ਇੱਧਰ ਕੋਲ ਤੁਹਾਡੇ ਘਰ ਸੁੱਟੇ?
ਹਾਂ, ਮੰਜੇ ਇੱਧਰ ਸੁੱਟ ਦਿੱਤੇ ਨੇ ਮੇਰੇ ਘਰੇ।
ਗੁਆਂਢੀਆਂ ਦੇ ਨੇ ਮੰਜੇ ਸਾਰੇ?
ਆ ਜੇ ਮੰਜੇ ਪਏ ਨੇ ਤੇ ਇੱਟਾਂ ਵੀ ਸੁੱਟੀਆਂ ਨੇ।
ਇੱਟਾਂ ਵੀ ਇੱਧਰ ਚਲਾਉਂਦੇ ਰਹੇ ਨੇ।
ਹਾਂਜੀ, ਸ਼ੁਕਰ ਇਹ ਵਿਚਾਰੇ ਨਹੀਂ ਹੈਗੇ, ਨਹੀਂ ਤੇ ਇਹਨਾਂ ਦਾ ਨੁਕਸਾਨ ਬਹੁਤ ਹੋਣਾ ਸੀ।
ਹਾਂ ਹਾਂ
ਇਹਨਾਂ ਦੀ ਬਚਤ ਹੋ ਗਈ ਹੈ।
ਠੀਕ, ਹੁਣ ਗੁੰਡਾਗਰਦੀ ਕੋਈ ਨੱਥ ਵੀ ਪੈਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਹਾਂਜੀ, ਇਨਸਾਫ਼ ਉਹਨਾਂ ਨੂੰ ਮਿਲਣਾ ਚਾਹੀਦਾ।
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ, ਕਿੱਥੇ ਰਹਿੰਦੇ ਹੋ?
ਅਸੀਂ ਨਵੇਂ ਬਾਰੇ ਕੇ ਬਸਤੀ ਰਹਿੰਦੇ ਜੀ।
ਅੱਛਾ ਪ੍ਰੇਮ ਸਿੰਘ, ਕੀ ਗੱਲਬਾਤ ਹੋਈ ਜਿਹੜੀ?
ਸਾਡੇ ਜੀ ਪਿੰਡ 'ਚ ਕੁੜੀ ਰਹਿੰਦੀ ਸੀ ਇੰਟਰਕਾਸਟ ਦੀ, ਤੇ ਸਾਡੇ ਮੁੰਡੇ ਨਾਲ ਭੱਜ ਗਈ ਸੀਗੀ।
ਹੂੰ ਹੂੰ
ਉਹਨੇ ਮੁੰਡੇ ਨੂੰ ਪਰੇਸ਼ਾਨ ਕੀਤਾ, ਜ਼ਬਰਦਸਤੀ ਕੀਤੀ, ਮੈਂ ਜੋ ਨਾ ਗਿਆ ਮੈਨੂੰ ਲੈ ਕੇ ਤੇ ਮੈਂ ਕੁਛ ਖਾ ਕੇ ਮਰ ਜਾਂਗੀ, ਤਾਂ ਵੀ ਤੇਰਾ ਨਾਲ ਆਵਾਂਗੀ। ਇਸ ਕਰਕੇ ਸਾਡਾ ਲੜਕਾ ਮਜਬੂਰ ਹੋ ਕੇ ਉਸਨੂੰ ਲੈ ਗਿਆ ਸੀਗਾ। ਤੇ ਅਸੀਂ ਕੁਛ ਹੀ ਦਿਨਾਂ ਬਾਅਦ ਮਾਂ ਪਿਓ ਦੀ ਮੰਗ ਸੀ ਕਿ ਅਸੀਂ ਕੁੜੀ ਤੁਹਾਨੂੰ ਨਹੀਂ ਰਿਸ਼ਤਾ ਦੇ ਸਕਦੇ, ਤੁਸੀਂ ਸਾਨੂੰ ਕੁੜੀ ਸਾਡੀ ਵਾਪਸ ਕਰ ਦਿਓ। ਅਸੀਂ ਜੀ ਕੁਛ ਦਿਨ ਲੱਭ ਕੇ ਕੁੜੀ ਉਹਨਾਂ ਨੂੰ ਵਾਪਸ ਕਰਤੀ ਤੇ ਪੰਚਾਇਤ ਬਿਠਾ ਕੇ ਉਹਨਾਂ ਨੇ ਕਾਨੂੰਨ ਦੇ ਹਿਸਾਬ ਤੇ ਸਾਡੇ ਨਾਲ ਕੁਝ ਸ਼ਰਤਾਂ ਰੱਖੀਆਂ ਕਿ ਅਗਰ ਤੁਸੀਂ ਇਸ ਪਿੰਡ 'ਚ ਰਹਿਣਾ ਚਾਹਦੇ ਹੋ ਤਾਂ ਫਿਰ ਤੁਹਾਨੂੰ ਕੁੜੀ ਛੱਡਣੀ ਪਊਗੀ, ਜਾਂ ਕੁੜੀ ਫਿਰ ਰਹੂਗੀ ਤਾਂ ਥਾਂ ਦੀ ਸ਼ਰਤ ਰੱਖੇਗੀ ਜੀ, ਜਿਹਦੇ ਵੱਲੋਂ ਪਹਿਲ ਆਊਗੀ ਉਹ ਜੀ ਘਰ ਦੀ ਥਾਂ ਛੱਡ ਕੇ ਚਲਾ ਜਾਊਗਾ। ਅਸੀਂ ਤਾਂ ਪਹਿਲਾਂ ਹੀ ਜੀ ਘਰ ਚੋਂ ਬਾਹਰ ਰਹਿ ਰਹੇ ਸੀਗੇ, ਸਾਡੇ ਘਰ ਵਿੱਚ ਤਾਲੇ ਲੱਗੇ ਹੋਏ ਸਨ। ਪਰ ਇਸ ਜਦੋਂ ਅਸੀਂ ਘਰੇ ਆਏ, ਬੂਹਾ ਖੋਲ੍ਹਿਆ, ਇਸ ਨੂਪ ਕੌਰ ਨੇ ਸਾਡੇ ਘਰ ਵੱਲ ਵੇਖਿਆ ਤੇ ਉਸ ਗੁੰਡਿਆਂ ਨੂੰ ਇਹਨੇ ਫੋਨ ਕੀਤਾ। ਉਹ ਪਹਿਲਾਂ ਪੁਲਿਸ ਵਾਲੇ ਬਣ ਕੇ ਆਏ, ਮੈਨੂੰ ਲੈ ਗਏ ਚੱਕ ਕੇ, ਮੈਨੂੰ ਕੁੱਟਮਾਰ ਕਰਕੇ ਸੁੱਟ ਗਏ। ਮੈਨੂੰ ਕਹਿੰਦੇ ਤੂੰ ਵੀਹ ਹਜ਼ਾਰ ਰੁਪਈਆ ਦੇ, ਅਸੀਂ ਮੁਲਾਜ਼ਮ ਆ, ਤੇਰਾ ਰਾਜੀਨਾਮਾ ਕਰਾ ਰਹੇ ਹਾਂ।
ਨਕਲੀ ਪੁਲਿਸ ਵਾਲੇ ਬਣ ਕੇ ਆਏ?
ਨਕਲੀ ਪੁਲਿਸ ਵਾਲੇ ਬਣ ਕੇ ਆਏ ਤੇ ਮੈਨੂੰ ਲੈ ਕੇ ਕੁੱਟਮਾਰ ਕਰਕੇ ਛੱਡ ਗਏ। ਤੇ ਜਿਵੇਂ ਹੀ ਮੈਂ ਦਸ ਪੰਦਰਾਂ ਮਿੰਟਾਂ ਬਾਅਦ ਘਰੇ ਪਹੁੰਚਿਆ ਤੇ ਮੰਜਿਆਂ ਤੇ ਸੌਣ ਲੱਗੇ ਤੇ ਉਹਨਾਂ ਨੇ ਗੁੰਡਾਗਰਦੀ ਕਰਤੀ ਤੇ ਨੂਪ ਕੌਰ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਛੱਡਣਾ ਨਹੀਂ। ਤੇ ਇਸ ਕਰਕੇ ਮੈਂ ਇਨਸਾਫ ਚਾਹਣਾ, ਜੋ ਸ਼ਰਤਾਂ ਸੀ ਮੈਨੂੰ ਮਨਜ਼ੂਰ ਸੀਗੀਆਂ।
ਇਹ ਇਹ ਕੌਣ ਸੀ ਲਲਕਾਰੇ ਮਾਰਨ ਵਾਲੇ?
ਲਲਕਾਰੇ ਵਾਲੇ ਨੂਪ ਕੌਰ ਸੀਗੀ ਜੀ, ਲੜਕੀ ਦੀ ਮਾਂ ਸੀ ਜੀ।
ਕੁੜੀ, ਲੜਕੀ ਦੀ ਮਾਂ? ਠੀਕ।
ਇਹਨਾਂ ਨੇ ਸਾਨੂੰ ਮਜਬੂਰ ਕੀਤਾ, ਅਸੀਂ ਘਰੋਂ ਰਹਿਣ ਤੋਂ, ਅਸੀਂ ਘਰ ਨਹੀਂ ਰਹਿ ਰਹੇ ਸੀ, ਅਸੀਂ ਬਾਹਰ ਰਹਿ ਰਹੇ ਸੀਗੇ। ਸਾਡੇ ਘਰ 'ਚ ਤਾਲਾ ਲੱਗਿਆ ਸੀ। ਅਸੀਂ ਇੱਕ ਦਿਨ ਘਰ ਤੇ ਆਏ ਸੀਗੇ ਤੇ ਉਸੇ ਦਿਨ ਇਹਨੇ ਸਾਨੂੰ ਰਾਤ ਨੂੰ ਹਮਲਾ ਕਰਾ ਦਿੱਤਾ ਗਿਆ।
ਹਮਲਾ ਕਰਾ ਤਾਂ ਕਿੰਨੀ ਕੁ ਭੰਨ ਤੋੜ ਹੋਈ ਗੁੰਡਾ?
ਭੰਨ ਤੋੜ ਦੇ ਸਾਰੇ ਘਰ 'ਚ ਕੁਛ ਸਮਾਨ ਨਹੀਂ, ਕੁਛ ਨਹੀਂ ਛੱਡਿਆ ਉਹਨਾਂ ਨੇ। ਮੋਟਰਸਾਈਕਲ ਸੀਗਾ, ਜੋ ਫਰਿੱਜ ਸੀ, ਜੋ ਕੂਲਰ ਸੀ, ਮੇਰੇ ਘਰ ਦਾ ਕੁਛ ਨਹੀਂ ਛੱਡਿਆ ਜੀ ਉਹਨਾਂ। ਮੰਜੇ ਤੇ ਵੀ ਗੁਆਂਢੀਆਂ ਘਰੇ ਸੱਟ ਦਿੱਤੇ। ਸਾਨੂੰ ਮਾਰਨ ਲੱਗੇ, ਅਸੀਂ ਭੱਜ ਆਪਦੀ ਜਾਨ ਬਚਾਈ ਤੇ।
ਕੀ ਹਥਿਆਰ ਸੀਗੇ ਅੰਦਰ ਲੈ ਕੇ?
ਹਥਿਆਰ ਉਹਨਾਂ ਕੋਲੇ ਗਈ ਪਿਸਟਲ ਜਾਂ ਕਾਪੇ ਜਾਂ ਤਲਵਾਰਾਂ ਸੀਗੀਆਂ। ਬੰਦੇ ਇੰਨੇ ਘਰ ਦੇ ਵਿੱਚ ਦਾਖਲ ਹੋ ਕੇ ਸਾਡੇ ਘਰੇ ਸਮਾਨ ਦੀ ਤੋੜ ਫੋੜ ਬਹੁਤ ਕੀਤੀ, ਕੁਛ ਵੀ ਨਹੀਂ ਛੱਡਿਆ ਸਾਡੇ ਘਰ ਦਾ, ਕੁਛ ਵੀ ਨਹੀਂ ਛੱਡਿਆ ਜੀ।
ਵੜ ਗਏ? ਪੱਟ ਕੇ ਦਾਖਲ ਹੋਏ?
ਗੇਟ ਤੋੜ ਕੇ ਦਾਖਲ ਹੋਏ ਨੇ, ਗੇਟ ਨੂੰ ਇੱਟਾਂ ਮਾਰੀਆਂ, ਗੇਟ ਦੀ ਬੁਰਜੀ ਤੋੜਤੀ। ਇਹ ਅਣਗਿਣਤ ਬੰਦੇ ਬ- ਬਹੁਤ ਜ਼ਿਆਦਾ ਸੀਗੇ ਜੀ।
ਜੇ ਕੋਈ ਛਡਾਉਣ ਆਉਂਦਾ ਸੀ ਤਾਂ ਉਹਨਾਂ ਨੂੰ ਕੀ
ਜੋ ਕੋਈ ਛਡਾਉਣ ਆਉਂਦਾ ਸੀ ਤਾਂ ਉਹਨੂੰ ਕਹਿੰਦੇ ਸੀ ਤੁਸੀਂ ਆਪਦੇ ਪਾਸੇ ਰਹੋ, ਨਹੀਂ ਤੁਹਾਨੂੰ ਵੀ ਕੁੱਟਮਾਰ ਕਰਾਂਗੇ।
ਕੁੱਟਮਾਰ ਕਰਨੀ?
ਹਾਂਜੀ।
ਹੁਣ ਇਹ ਇਹੋ ਜਿਹੇ ਅਨਸਰਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਇਸ- ਇਸ ਤਰ੍ਹਾਂ ਇਨਸਾਫ ਚਾਹੀਦਾ, ਇਹਨਾਂ ਨੂੰ ਪੂਰੀ ਸਜ਼ਾ ਕੜੀ ਤੋਂ ਕੜੀ ਮਿਲਣੀ ਚਾਹੀਦੀ ਹਨ, ਕਿਉਂਕਿ ਮੇਰੇ ਘਰ ਦਾ ਸਮਾਂ ਕੁਛ ਨਹੀਂ ਛੱਡਿਆ ਇਸ ਗੁੰਡਾਗਰਦੀ ਵਾਲਿਆਂ ਨੇ। ਪਹਿਲਾਂ ਉਹ ਨਕਲੀ ਪੁਲਿਸ ਵਾਲੇ ਬਣ ਕੇ ਆਏ, ਫਿਰ ਉਹ ਗੁੰਡਾਗਰਦੀ ਕਰਕੇ ਸਾਡੇ ਘਰ 'ਚ ਦਾਖਲ ਹੋਏ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ?
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਭੰਨ ਤੋੜ ਕੀਤੀ?
ਭੰਨ ਤੋੜ ਕੀਤੀ, ਵਾਧੂ ਕੀਤੀ ਹੈ ਜੀ।
ਕਿੰਨੇ ਕੁ ਜਣੇ ਸੀ ਉਹ ਬੰਦੇ ਜਿਹੜੇ?
ਉਹ ਘੱਟ ਤੋਂ ਘੱਟ ਵੀ ਜੀ ਦਸ ਪੰਦਰਾਂ ਬੰਦੇ ਸੀਗੇ, ਜਿਨ੍ਹਾਂ ਕੋਲੇ ਨੰਗੀਆਂ ਤਲਵਾਰਾਂ ਜਾਂ ਕਾਪੇ ਹਨ। ਆਂਢ ਗੁਆਂਢ ਕੋਈ ਡਰਦਾ ਉਹਨਾਂ ਨੂੰ ਨਹੀਂ।